ਕਿੱਥੇ ਤੇ ਅਸੀਂ ਕਿੱਥੇ? ਤੇਰਾ ਲੱਗਦਾ ਮੈਨੂੰ ਗੁੱਤ ਨੂੰ ਵਲ ਦੇਣਾ ਹੀ ਪੈਣਾ ਵਾ।
ਹਾਏ ਮੰਮੀ, ਛੱਡ ਦੋ, ਛੱਡ ਦੋ ਮੰਮੀ, ਕਿੱਦਾਂ ਡੇ ਹੋ ਤੁਸੀਂ ਮੇਰੀ ਗੁੱਤ ਨੂੰ? ਛੱਡ ਦੋ।
ਤੈਨੂੰ ਪਤਾ ਲੱਗਦਾ ਨਾ ਕਿੱਦਾਂ ਜ਼ਬਾਨ ਲੜਾਈ ਦੀ ਹੈ? ਤੈਨੂੰ ਮੈਂ ਕਿੰਨੀ ਵਾਰੀ ਆਂਦੀ ਨਹੀਂ ਹੈ ਵੀ ਮੇਰੇ ਗਾੜੀ ਜ਼ਬਾਨ ਨਾ ਲੜਾਇਆ ਕਰ, ਪਰ ਤੂੰ ਨਹੀਂ ਆਪਣੀ ਜ਼ਬਾਨ ਮੂੰਹ 'ਚ ਪਾਉਂਦੀ ਹੈਂ?
ਮੰਮੀ, ਏਦਾਂ ਨਾ ਕਰੋ, ਛੱਡ ਦੋ, ਮੇਰੇ ਵਾਲ ਹੋ ਗਈ ਆ, ਤੁਸੀਂ ਮੇਰੇ ਹੱਥੀਂ ਪੈ ਗਏ ਹੋ। ਮੰਮੀ, ਏਦਾਂ ਵੀ ਕੋਈ ਕਰਦਾ ਵਾ ਜਿੱਦਾਂ ਤੁਸੀਂ ਕਰਨ ਡੇ ਹੋ? ਮੈਂ ਵੀ ਤੁਹਾਡੀ ਧੀ ਆ ਤੇ ਜੇ ਮੇਰੀ ਮਾਂ ਨੂੰ ਪਿੱਛੇ ਪਤਾ ਲੱਗੇ ਤੇ ਫੇਰ?
ਨੀ ਲਾ ਲਾ ਆਪਣੀ ਮਾਂ ਨੂੰ ਫੋਨ, ਮੈਨੂੰ ਕੋਈ ਉਹਦਾ ਡਰ ਪਿਆ ਵਾ ਕਿ ਜਾਂ ਮੇਰੇ ਤੇ ਉਹ ਡੀਸੀ ਲੱਗੀ ਆ? ਮੈਂ ਸਭ ਜਾਣਦੀ ਜਿੰਨੇ ਕੁ ਪਾਣੀ 'ਚ ਤੁਸੀਂ ਹੈਗੇ ਜੇ। ਸ਼ੁਕਰ ਮਨਾ ਵੀ ਤੂੰ ਤਗੜੇ ਘਰ ਵਿਆਹੀ ਆ ਗਈ ਐ। ਨੀ ਤੂੰ ਸ਼ੁਕਰ ਮਨਾ, ਤੈਨੂੰ ਨਾ ਮਹਿਲ ਵਰਗਾ ਘਰ ਨਹੀਂ ਪਚਣ ਡਿਆ। ਅਸੀਂ ਤੇ ਸਾਡੇ ਮੁੰਡੇ ਨੂੰ ਤੇ 100 ਰਿਸ਼ਤੇ ਆਉਂਦੇ ਸੀ, ਨੌਕਰੀਆਂ ਵਾਲਿਆਂ ਦੇ ਵੀ ਆਉਂਦੇ ਸੀ, ਪਰ ਅਸੀਂ ਸੋਚਿਆ ਵੀ ਚੱਲ ਗਰੀਬ ਘਰ ਦਾ ਕਰਾਂਗੇ ਤੇ ਕੋਈ ਆਊਗੀ ਤੇ ਸਾਡੀ ਸੇਵਾ ਵੀ ਕਰੇਗੀ।
ਮੰਮੀ, ਮੈਂ ਸੇਵਾ ਕਰਦੀ ਸਹੀ ਆ, ਦੱਸੋ ਮੈਂ ਕਿਹੜਾ ਨਹੀਂ ਕੰਮ ਕਰਦੀ ਹੈਗੀ? ਤੁਸੀਂ ਤਾਂ ਉਦਾਂ ਹੀ ਉਲਟ ਪਈ ਜਾਂਦੇ ਹੋ ਮੈਨੂੰ।
ਤੈਨੂੰ ਆਖ ਆਖ ਕੇ ਕੰਮ ਕਰਾਉਣਾ ਪੈਂਦਾ, ਆਪਣੇ ਆਪ ਤੈਨੂੰ ਪਤਾ ਨਹੀਂ ਲੱਗਦਾ ਵੀ ਕੁਛ ਕਰਨਾ ਵਾ।
ਮੰਮੀ, ਕਿੱਦਾਂ ਤੁਸੀਂ ਮੈਨੂੰ ਕਿਹਾ ਵੀ ਆਹ ਗੁਰਲੀਨ ਕੰਮ ਕਰ ਲੈ, ਤੁਸੀਂ ਤਾਂ ਕਦੀ ਮੈਨੂੰ ਪਿਆਰ ਨਾਲ ਕਿਹਾ ਹੀ ਨਹੀਂ ਆ। ਤੁਸੀਂ ਨਹੀਂ ਮੈਨੂੰ ਆਪਣੀ ਧੀ ਸਮਝਦੇ ਹੈਗੇ। ਦੀਦੀ ਗੁਰਜੀਤ ਨੂੰ ਵੀ ਤੁਸੀਂ ਕਿੱਡੇ ਸੋਹਣੇ ਨੇ ਪਿਆਰ ਨਾਲ ਆਂਦੇ ਹੋ ਤੇ ਗੁਰਜੀਤ, ਤੈਨੂੰ ਜੇ ਆਹ ਕੰਮ ਨਹੀਂ ਆਉਂਦਾ ਤੇ ਤੂੰ ਇਦਾਂ ਕਰ ਲੈ। ਮੈਨੂੰ ਤਾਂ ਤੁਸੀਂ ਕਦੀ ਕਿਹਾ ਹੀ ਨਹੀਂ।
ਖਬਰਦਾਰ ਜੇ ਮੇਰੀ ਕੁੜੀ ਦਾ ਨਾਂ ਆਪਣੀ ਜ਼ਬਾਨ ਤੇ ਲਿਆਂਦਾ, ਜ਼ਬਾਨ ਟੁੱਕ ਦਾਂਗੀ ਤੇਰੀ ਮੈਂ।
ਮੰਮੀ, ਤੁਹਾਨੂੰ ਵੇਖੋ ਕਿੰਨਾ ਦੁੱਖ ਲੱਗਾ ਵਾ, ਮੈਂ ਇੱਕ ਮਾੜੀ ਜਿਹੀ ਗੱਲ ਕਹੀ ਆ ਤੇ ਮੈਂ ਵੀ ਕਿਸੇ ਦੀ ਧੀ ਆ, ਤੁਸੀਂ ਇਹ ਵੀ ਸਮਝੋ।
ਤੂੰ ਨਾ ਉਹਦੇ ਨਾਲ ਰਲਿਆ ਨਾ ਕਰ ਤੇ ਉਹਦੀਆਂ ਰੀਸਾਂ ਨਾ ਕਰਿਆ ਕਰ।
ਮੰਮੀ, ਮੈਨੂੰ ਰੀਸਾਂ ਕਰਨ ਦੀ ਕੀ ਜ਼ਰੂਰਤ ਆ? ਮੈਂ ਰੀਸਾਂ ਕਿਉਂ ਕਰਨੀਆਂ? ਅਸੀਂ ਤਾਂ ਤੁਹਾਡੀਆਂ ਰੀਸਾਂ ਕਰ ਨਹੀਂ ਸਕਦੇ। ਅਸੀਂ ਤਾਂ ਤੁਹਾਡੇ ਆਪ ਆਨੇ ਆ, ਨਾਪ ਤੋਲ ਦੇਣੀ ਆ। ਮੇਰੇ ਮਾਪਿਆਂ ਨੇ ਨਾ ਤਗੜਾ ਘਰ ਵੇਖ ਲਿਆ, ਪਰ ਇਹ ਨਹੀਂ ਵੇਖਿਆ ਵੀ ਧੀ ਭੈਣ ਕਿੱਦਾਂ ਵਸਣ ਡਈ ਆ।
ਨੀ ਗੱਲ ਸੁਣ, ਹਾਂ ਕਿੱਦਾਂ ਦੀ ਗੱਲ ਕੀਤੀ ਓ? ਤੈਨੂੰ ਕਿਸੇ ਗੱਲ ਦੀ ਕਮੀ ਹੈ ਘਰ ਦੇ ਵਿੱਚ? ਨਾ ਖਾਣ ਦੀ, ਨਾ ਪੀਣ ਦੀ, ਨਾ ਹੰਡਾਉਣ ਦੀ। ਕੀ ਨਹੀਂ ਤੈਨੂੰ ਮਿਲਦਾ?
ਮੰਮੀ, ਹਾਂ ਜਿੱਦਾਂ ਤੁਸੀਂ ਗੱਲਾਂ ਕਰਨ ਡੇ ਨਾ, ਇਹ ਗੱਲਾਂ ਤੁਹਾਡੀਆਂ ਕਰਨੀਆਂ ਨਹੀਂ ਬਣਦੀਆਂ ਹੈਗੀਆਂ। ਮੰਨਿਆ ਇਹ ਨਹੀਂ ਵੀ ਬੰਦੇ ਨੂੰ ਖਾਣ ਨੂੰ ਮਿਲਦਾ ਵਾ ਜਾਂ ਪਾਉਣ ਨੂੰ ਮਿਲਦਾ ਵਾ ਤੇ ਫੇਰ ਹੀ ਬੰਦਾ ਸਹੀ ਰਹੇ। ਤੁਸੀਂ ਮੈਨੂੰ ਨਾ ਕੁਝ ਨਾ ਦਿਓ, ਮੈਂ ਬਸ ਇੱਕੋ ਗੱਲ ਮੈਂ ਚਾਹੁੰਦੀ ਆ। ਮੰਮੀ, ਮੈਂ ਨਹੀਂ ਆਂਦੀ ਵੀ ਮੈਨੂੰ ਐਸ਼ ਆਰਾਮ ਚਾਹੀਦੀ ਆ, ਮੈਂ ਇਹੋ ਆਨੀ ਆ ਵੀ ਤੁਸੀਂ ਨਾ ਮੈਨੂੰ ਨਾ ਆਪਣੀ ਧੀਆਂ ਵਾਂਗੂ ਸਮਝੋ।
ਨੀ ਅਸੀਂ ਤਾਂ ਤੈਨੂੰ ਬਥੇਰਾ ਸਮਝਨੇ ਆ, ਤੂੰ ਧੀ ਬਣ ਕੇ ਰਹਿੰਦੀ ਨਹੀਂ।
ਮੰਮੀ, ਜੇ ਤੁਸੀਂ ਧੀ ਬਣਾ ਕੇ ਰੱਖੋਗੇ ਤੇ ਫੇਰ ਹੀ ਆ ਨਾ, ਕਹਿ ਨਹੀਂ ਡੇ ਹੋ।
ਨੀ ਨਾਲੇ ਗੱਲ ਸੁਣ, ਤੈਨੂੰ ਕੋਈ ਲੈਣ ਕਿਉਂ ਨਹੀਂ ਆਇਆ? ਮੈਨੂੰ ਲੱਗਦਾ ਤੂੰ ਉਹਨਾਂ ਲਈ ਵੀ ਵਾਧੂ ਹੀ ਆ, ਮੈਨੂੰ ਹੀ ਕੁਛ ਤੇਰਾ ਹੱਲ ਕਰਨਾ ਪੈਣਾ ਵਾ।
ਫੋਨ ਆਉਣ ਡਿਆ ਲੱਗਦਾ ਮਾਸੀ ਦਾ। ਮੰਮੀ, ਫੋਨ ਆਉਣ ਡਿਆ ਮਾਸੀ ਦਾ, ਗੱਲ ਕਰ ਲਓ।
ਹੈਲੋ।
ਹੈਲੋ।
ਭੈਣ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ ਭੈਣ, ਆਪਣਾ ਸੁਣਾ।
ਅੱਜ ਕਿੱਧਰੋਂ ਦਿਨ ਚੜ੍ਹਿਆ, ਭੈਣ ਦਾ ਫੋਨ ਆਇਆ ਵਾ?
ਮੈਂ ਤੈਨੂੰ ਤੇ ਚੇਤਾ ਆਉਂਦਾ ਨਹੀਂ, ਮੈਂ ਹੀ ਕਰ ਲਾਂ।
ਮੈਂ ਵੀ ਏਦਾਂ ਹੀ ਕੰਮ ਵਿੱਚ ਸਾਰਾ ਦਿਨ ਲੰਘ ਜਾਂਦਾ। ਅੱਗੇ ਤੇ ਗੁਰਲੀਨ ਨਾਲ ਝੱਟ ਕਰਾ ਕੁਰ ਲੈਂਦੀ ਸੀ, ਹੁਣ ਜਦੋਂ ਦਾ ਵਿਆਹ ਕਰਤਾ ਉਦੋਂ ਦਾ ਫਿਰ ਤੈਨੂੰ ਪਤਾ ਹੀ ਆ।
ਆਹੋ, ਇਹ ਤੇ ਹੈ, ਫਿਰ ਕੱਲਿਆਂ ਕਰਦੇ ਆ ਕੰਮ ਤੇ ਟਾਈਮ ਕਿੱਥੋਂ ਲੱਗਣਾ।
ਹਾਂ, ਹੋਰ?
ਹੋਰ ਮੋਹਿਤ ਦਾ ਕੀ ਹਾਲ ਆ?
ਠੀਕ ਆ, ਮੋਹਿਤ ਦਾ ਵੀ, ਸਾਰੇ ਠੀਕ ਆ।
ਕੰਮ ਕੁੰਮ ਨਹੀਂ ਬਣਿਆ ਕਿਤੇ?
ਨਹੀਂ ਹਜੇ, ਹੁਣ ਆਂਦੇ ਆ ਭਰਤੀ ਦੇ ਆਏ ਨੇ ਤੇ ਹੁਣ ਫਾਰਮ ਫੂਰਮ ਭਰਾਂਗੇ। ਚੱਲ ਕਿਤੇ ਮਹਾਰਾਜ ਬਣਾਉਣ ਵਾਲਾ ਮਾੜਿਆਂ ਦਾ ਤੇ।
ਚਲੋ ਮਹਾਰਾਜ ਸੁਣੇ ਛੇਤੀ ਛੇਤੀ।
ਹਾਂ, ਹੋਰ?
ਹੋਰ ਗੁਰਲੀਨ ਦੀ ਸੁਣਾ।
ਗੁਰਲੀਨ ਵੀ ਠੀਕ ਆ, ਆਇਆ ਸੀ ਫੋਨ, ਆਖਣ ਡਈ ਸੀ ਮੈਂ ਆਉਣਾ ਵਾ ਤੇ ਮੈਨੂੰ ਲੈ ਜਿਓ। ਤੇ ਜਾਣਾ ਲੈਣ, ਮੋਹਿਤ ਹੁਣਾਂ ਨੂੰ ਆਖਣ ਡਈ ਹਾਂ ਲੈ ਆਇਓ ਸਵੇਰੇ ਜਾ ਕੇ।
ਜੀ ਚੰਗੇ ਆ?
ਹਾਂ ਜੀ ਤੇ ਭੈਣ ਬੜੇ ਵਧੀਆ ਪਏ ਈਗੇ, ਕਿਤੇ ਮਹਾਰਾਜ ਨੇ ਬੜੀ ਨੇੜੇ ਹੋ ਕੇ ਸੁਣੀ ਆ, ਜੀ ਤੇ ਬੜੇ ਚੰਗੇ ਈਗੇ।
ਚਲੋ ਜੀ ਚੰਗੇ ਆ ਤੇ ਮਾਪੇ ਵੀ ਸੌਖੇ ਆ।
ਹਾਂ, ਇਹ ਤੇ ਹੈ ਵਾ। ਨਹੀਂ, ਉਹਦੇ ਵੱਲੋਂ ਤਾਂ ਬੜੀ ਜਾਨ ਸੌਖੀ ਆ। ਹੁਣ ਇਹੋ ਆਹਨੇ ਵੀ ਕਿਤੇ ਮੋਹਿਤ ਦਾ ਕੰਮ ਬਣ ਜੇ, ਚੱਲ ਕਿਤੇ ਰੱਬ ਸਾਡੀ ਵੀ ਸੁਣ ਲੇ।
ਚਲੋ ਆਪੇ ਰੱਬ ਸੁਣੇਗਾ ਛੇਤੀ ਛੇਤੀ। ਹੱਥ ਜੋੜੋ, ਅਰਦਾਸਾਂ ਕਰੋ, ਮੋਹਿਤ ਦਾ ਕੰਮ ਬਣ ਜੇ।
ਹੋਰ ਸੁਣਾ, ਠੀਕ ਠਾਕ ਸਾਰੇ?
ਬਸ ਵਧੀਆ। ਤੇਰਾ ਤੇ ਕਿਤੇ ਜੀ ਨਹੀਂ ਕਰਦਾ ਵੀ ਕਿਤੇ ਭੈਣ ਨੂੰ ਮਿਲ ਜਾ।
ਜੀ ਕੀ ਕਰਨਾ, ਇਦਾਂ ਹੀ ਫਿਰ ਟਾਈਮ ਲੰਘ ਜਾਂਦਾ ਈ। ਇੱਕ ਆਪ ਵੀ ਨਹੀਂ ਠੀਕ ਠੂਕ ਰਹਿੰਦੀ ਤੇ ਇਦਾਂ ਹੀ ਸਾਰਾ ਦਿਨ ਕੰਮ ਕੁੰਮ ਚ ਹੀ। ਕੋਈ ਨਹੀਂ, ਆਵਾਂਗੀ, ਗੁਰਲੀਨ ਆਏਗੀ ਨਾ ਤੇ ਫਿਰ ਕਿਸੇ ਦਿਨ ਆਵਾਂਗੀ ਮੈਂ।
ਹਾਂ, ਚੱਲ ਗੁਰਲੀਨ ਨੂੰ ਵੀ ਕਹੀਂ ਮਾਸੀ ਨੂੰ ਮਿਲ ਜੇ।
ਹਾਂ, ਕੋਈ ਗੱਲ ਨਹੀਂ ਆ, ਗੁਰਲੀਨ ਤੇ ਫਿਰ ਹੁਣ ਕਿਤੇ ਆਊਗੀ ਟਾਈਮ ਪਾ ਕੇ ਹੀ ਤੇ ਮੈਂ ਤੇ ਆਊਂਗੀ।
ਚੱਲ ਆਇਓ ਜ਼ਰੂਰ।
ਚੰਗਾ, ਠੀਕ ਹੈ।
ਰਿਹੋ ਇੱਕ ਦੋ ਦਿਨ ਮਾਸੀ ਕੋ।
ਚੰਗਾ ਚੰਗਾ, ਕੋਈ ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ।
ਸਾਰੇ ਜਾਣੇ ਆਇਓ ਨਾ, ਇਕੱਲੇ ਨਾ ਆ ਜਿਓ ਮਾਵਾਂ ਧੀਆਂ।
ਚੰਗਾ ਚੰਗਾ, ਕੋਈ ਨਹੀਂ, ਸਾਰੇ ਹੀ ਆਵਾਂਗੇ।
ਚੰਗਾ ਭੈਣ, ਧਿਆਨ ਰੱਖੀਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਚੰਗਾ।
ਚੰਗਾ।
ਭੈਣ ਵਿਚਾਰੀ ਵੇਖ ਕਿੰਨਾ ਕਰਨ ਡਈ ਆ। ਕੋਈ ਨਹੀਂ, ਗੁਰਲੀਨ ਆਉਂਦੀ ਆ ਤੇ ਫਿਰ ਜਾਂਦੀ ਆ ਕਿਸੇ ਦਿਨ।
ਰੱਬਾ, ਜਿਹੋ ਜਿਹੀ ਮੇਰੀ ਕਿਸਮਤ ਲਿਖੀ ਹੈ ਨਾ, ਏਦਾਂ ਦੀ ਕਿਸ ਧੀ ਦੀ ਨਾ ਲਿਖੀਂ, ਨਹੀਂ ਤੇ ਮਾਪੇ ਜੀਂਦੇ ਜੀ ਮਰ ਜਾਂਦੇ ਆ। ਮੰਨਿਆ ਅਸੀਂ ਗਰੀਬ ਆ, ਅਸੀਂ ਕਦੋਂ ਕਿਹਾ ਵੀ ਨਹੀਂ ਗਰੀਬ ਆ? ਸਦਾ ਇਹ ਤੇ ਨਹੀਂ ਸਾਡੇ ਤੇ ਦਿਨ ਰਹਿਣੇ। ਮੰਨੇ ਜੇ ਅਸੀਂ ਗਰੀਬ ਆ, ਇਹ ਥੋੜਾ ਵੀ ਅਸੀਂ ਰੋਟੀ ਨਹੀਂ ਖਾਂਦੇ, ਅਸੀਂ ਰੋਟੀ ਚੰਗੀ ਖਾ ਕੇ ਸੌਂਦੇ ਹੋਣਗੇ। ਹੇ ਵਾਹਿਗੁਰੂ, ਮੈਂ ਤੇ ਤੇਰੇ ਅੱਗੇ ਹੱਥ ਜੋੜਨੀ ਆ, ਦਿਨ ਰਾਤ ਅਰਦਾਸ ਕਰਨੀ ਆ ਵੀ ਮੇਰੇ ਵੀਰ ਵੀ ਕਿਸੇ ਚੰਗੇ ਕੰਮ ਤੇ ਲੱਗ ਜਾਣ ਤੇ ਜਿਹੜੇ ਮੈਨੂੰ ਤਾਨੇ ਵੱਜਦੇ ਆ ਨਾ, ਇਹ ਹਟ ਜਾਣ। ਮੈਨੂੰ ਕੀ ਪਤਾ ਸੀ, ਮੈਂ ਘੁੱਟ ਚਾਹ ਬਣਾ ਕੇ ਨਾ ਹੀ ਪੀਂਦੀ ਜੇ ਇੰਨੀਆਂ ਮੈਂ ਗੱਲਾਂ ਸੁਣਨੀਆਂ ਸੀ।
ਮੌਸਮ ਠੰਡਾ ਹੋ ਗਿਆ, ਮੀਂਹ ਪੈ ਕੇ ਠੰਡਾ ਹੋ ਗਿਆ। ਏਦਾਂ ਕਹਿੰਦੀ ਭਾਬੀ ਨੂੰ ਕੋਈ ਮਿੱਠੀ ਚੀਜ਼ ਬਣਾ। ਭਾਬੀ, ਕੀ ਕਰਨ ਡਏ ਜੇ?
ਕੁਝ ਵੀ ਨਹੀਂ, ਕਰਨਾ ਕੀ, 2 ਮਿੰਟ ਵਿਹਲੀ ਹੋਈ ਤੇ ਮੈਂ ਚੱਲ ਸੋਫਿਆਂ ਦੀ ਸਫਾਈ ਕਰ ਛੱਡਣੀ ਆ।
ਬਾਹਰ ਮੌਸਮ ਵੇਖੋ ਕਿੰਨਾ ਠੰਡਾ ਹੈ।
ਚੱਲ ਚੰਗਾ ਵਾ, ਮੀਂਹ ਪੈ ਗਿਆ, ਗਰਮੀ ਵੀ ਬੜੀ ਹੈਗੀ।
ਮੇਰਾ ਨਾ ਭਾਬੀ ਮਿੱਠੇ ਨੂੰ ਜੀ ਕਰਨ ਡਿਆ ਹੈ।
ਤੇ ਕੀ ਖਾਣਾ ਤੁਸੀਂ ਦੱਸ ਦਿਓ, ਉਹੀ ਮੈਂ ਬਣਾ ਦੇਣੀ ਆ।
ਕੜਾਹ ਬਣਾ ਦਿਓ।
ਕੋਈ ਗੱਲ ਨਹੀਂ, ਮੈਂ ਬਣਾ ਦੇਣੀ ਆ। ਜਾ ਮੇਰੇ ਕੋਲ ਬਹਿ ਤੇ ਮੈਂ ਲਿਆਈ ਬਣਾ ਕੇ।
ਚਲੋ ਠੀਕ ਹੈ। ਭਾਬੀ, ਕਿੰਨੀ ਸੋਹਣੀ ਸਮੈਲ ਆਉਂਦੀ ਆ। ਅੱਗੇ ਵੀ ਤੁਸੀਂ ਇੱਕ ਦਿਨ ਕੜਾਹ ਬਣਾਇਆ, ਬੜੀ ਚੀਜ਼ ਸਵਾਦ ਬਣਾਉਂਦੇ ਜੇ ਤੁਸੀਂ।
ਚਲੋ, ਮੈਂ ਤਾਂ ਆਪਣੇ ਵੱਲੋਂ ਬਣਾਉਣੀ ਆ, ਬਾਕੀ ਪਰਮਾਤਮਾ ਵਧੀਆ ਬਣਾ ਦਿੰਦਾ, ਤੁਹਾਨੂੰ ਵੀ ਵਧੀਆ ਲੱਗਦੀ ਆ।
ਚੀਜ਼ ਬਹੁਤ ਸਵਾਦ ਬਣਾਉਂਦੇ।
ਚਲੋ, ਕੋਈ ਗੱਲ ਨੀ, ਮੈਂ ਲਿਆਉਣੀ, ਬਹਿ ਜਾਓ ਤੁਸੀਂ। ਫਿਰ ਕੱਚਾ ਨਹੀਂ ਰਹਿੰਦਾ, ਤੇ ਜੇ ਕੱਚਾ ਰਹਿ ਜਾਏ ਫਿਰ ਖਾਣ ਨੂੰ ਨੀ ਜੀ ਕਰਦਾ ਹੈਗਾ।
ਮੰਮੀ, ਇੱਕ ਗੱਲ ਹੈਗੀ, ਭਾਬੀ ਚੀਜ਼ ਬੜੀ ਸਵਾਦ ਬਣਾਉਂਦੀ।
ਨੀ ਚੁੱਪ ਕਰ, ਬਹੁਤੀਆਂ ਉਹਦੀਆਂ ਸਿਫਤਾਂ ਨਾ ਕਰਿਆ ਕਰ, ਏਦਾਂ ਉਹ ਭੂਏ ਚੜ੍ਹਦੀ ਆ।
ਮੰਮੀ, ਭਾਬੀ ਨਹੀਂ ਏਦਾਂ ਦੀ ਹੈਗੀ।
ਨੀ ਚੁੱਪ ਕਰ, ਤੂੰ ਮੇਰੇ ਤੋਂ ਵੱਧ ਜਾਣਦੀ ਆ ਉਹਨੂੰ।
ਉਹ ਸਾਡੀ ਮਾਵਾਂ ਧੀਆਂ ਦੇ ਸਾਹਮਣੇ ਕੁਸਕ ਸਕਦੀ ਹੈ, ਇੰਨੀ ਹਿੰਮਤ ਹੈਗੀ ਉਹਦੀ।
ਚੱਲ ਇਹ ਆ ਮਨਾ, ਅੱਜ ਦਫ਼ਤਰੋਂ ਟਾਈਮ ਨਾਲ ਛੁੱਟੀ ਹੋ ਗਈ ਆ। ਇਦਾਂ ਕਰਦਾ ਵਾਂ ਵੀ ਮਾਸੀ ਜੀ ਹੁਣਾਂ ਕੋਲ ਹੋ ਕੇ ਆਉਣਾ ਵਾਂ। ਇਸੇ ਭੱਜ ਨਾਲ ਅੱਜ ਮਾਸੀ ਜੀ ਕੋਲ ਹੋਵਾਂਗਾ। ਉਹ ਵੀ ਫੇਰ ਫੋਨ ਡੇ ਕਰਨ, ਮੰਮੀ ਨੇ ਤਾਂ ਕੋਈ ਦੱਸਣਾ ਨਹੀਂ ਆ, ਮੈਂ ਹੀ।
ਪਤਾ ਨਹੀਂ ਹੁਣ ਮਾਸੀ ਜੀ ਘਰ ਹੈਗੇ ਆ ਕਿ ਨਹੀਂ, ਮੈਂ ਵੀ ਫੋਨ ਕਰਨ ਤੋਂ ਬਗੈਰ ਹੀ ਆ ਗਿਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਆ ਗਿਆ ਮਾਸੀ ਦਾ ਚੇਤਾ?
ਲਓ ਦੱਸੋ ਮਾਸੀ ਜੀ।
ਇੰਨੇ ਚਿਰ ਬਾਅਦ ਕਦੀ।
ਮਾਸੀ, ਤੁਹਾਡਾ ਨਹੀਂ ਚੇਤਾ ਆਉਣਾ ਤੇ ਦੱਸੋ ਕਿੰਨਾ ਦਾ ਆਉਣਾ?
ਹਾਂ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਆ?
ਹਾਂ, ਹੋਰ ਕਿਸ ਤਰ੍ਹਾਂ ਟਾਈਮ ਲੱਗਾ ਅੱਜ?
ਬਸ ਅੱਜ ਮੈਂ ਮਾਸੀ ਜੀ ਨੂੰ ਮਿਲ ਹੀ ਆਉਂਦੇ ਆ।
ਤੇ ਫਿਰ ਮੈਂ ਬਹੁਤ ਪਾਣੀ ਲੈ ਆਵਾਂ?
ਨਾ ਨਾ, ਪਾਣੀ ਮਾਸੀ ਬਸ ਛਬੀਲ ਲੱਗੀ ਤੁਹਾਡੇ ਮੋੜ ਤੇ ਨਹੀਂ ਪੈਂਦੇ?
ਅੱਛਾ।
ਤੇ ਬੜੀ ਰੌਣਕ ਲੱਗੀ ਸੰਗਤ ਦੀ, ਉੱਥੋਂ ਫਿਰ ਪਾਣੀ ਜਲ ਛਕ ਲਿਆ ਸੀ।
ਹਾਂ, ਛਬੀਲ ਲੱਗਦੀ ਆ ਨਾ ਇਹਨਾਂ ਦਿਨਾਂ 'ਚ।
ਹਾਂਜੀ, ਹਾਂਜੀ, ਹਾਂਜੀ। ਹੋਰ ਸਿਹਤਾਂ ਦੀ ਸੁਣਾਓ?
ਸਿਹਤਾਂ ਠੀਕ ਠਾਕ ਵਾ।
ਤੇ ਆਇਆ ਵੀਰ ਜੀ ਦਾ ਫੋਨ, ਠੀਕ ਠਾਕ ਨਾ?
ਹਾਂ, ਫੋਨ ਆਉਂਦਾ ਰਹਿੰਦਾ ਵਾ, ਠੀਕ ਠਾਕ, ਵਧੀਆ। ਹੋਰ ਤੂੰ ਮੇਰੀ ਭੈਣ ਦੀ ਸੁਣਾ, ਠੀਕ ਠਾਕ ਵਾ ਨਾ?
ਹਾਂਜੀ ਮਾਸੀ ਜੀ, ਬਿਲਕੁਲ ਠੀਕ ਠਾਕ ਆ।
ਤੇ ਘਰ ਦੀ ਤੇਰੀ ਠੀਕ ਆ?
ਹਾਂ, ਉਹ ਵੀ ਠੀਕ ਜੇ।
ਚਲੋ ਠੀਕ ਚਾਹੀਦਾ।
ਹਾਂਜੀ, ਹਾਂਜੀ।
ਤੇ ਕਿਸ ਤਰ੍ਹਾਂ ਚੱਲਦਾ ਕਾਰੋਬਾਰ ਹੋਰ ਪੈਲੀ ਬੰਨੇ ਦਾ?
ਠੀਕ ਹੈ ਮਾਸੀ ਜੀ, ਟਾਈਮ ਪਾਸ ਹੋਈ ਜਾਂਦਾ, ਨਾਲ ਤੁਹਾਨੂੰ ਪਤਾ ਵੀ ਨੌਕਰੀ ਨਾਲ ਜਾਂ ਦਾਲ ਫੁਲਕਾ ਚੱਲਦਾ ਜਾਂਦਾ ਵਾ।
ਹਾਂ, ਝੋਨਾ ਝਾਨਾ ਲਾ ਲਿਆ?
ਹਾਂਜੀ, ਲੱਗ ਗਿਆ ਜੀ।
ਹਾਂ, ਚਲੋ ਵਧੀਆ ਹੋ ਗਿਆ।
ਹਾਂਜੀ।
ਟਾਈਮ ਨਾਲ ਜਿਹੜਾ ਕੰਮ ਹੋ ਜੇ ਚੰਗਾ ਹੀ ਹੈ।
ਬਿਲਕੁਲ, ਬਿਲਕੁਲ, ਨਾਲੇ ਤੁਹਾਨੂੰ ਪਤਾ ਇਹੋ ਚਾਰ ਦਿਨ ਤੇ ਭੱਜ ਦੌੜ ਵਾਲੇ ਹੁੰਦੇ ਆ ਨਾਲ।
ਹਾਂਜੀ, ਹਾਂਜੀ, ਹਾਂ।
ਤੇ ਇਹ ਵੀ ਜ਼ਰੂਰੀ ਹੈ, ਮੁੜ ਕੇ ਸਾਰੇ ਸੀਜ਼ਨ ਦਾ ਕੰਮ ਹੁੰਦਾ।
ਹਾਂ।
ਜੇ ਕੁਝ ਬੀਜਾਂਗੇ ਤਾਂ ਖਾਵਾਂਗੇ।
ਨਹੀਂ, ਇਹ ਤੇ ਸਮੇਂ ਦੀ ਖੇਤੀ ਆ ਨਾ।
ਹਾਂਜੀ, ਹਾਂਜੀ। ਤੇ ਵੀਰ ਫਿਰ ਕਿੱਦਾਂ, ਮਤਲਬ ਆ ਜਾਂਦਾ, ਮਹੀਨੇ ਬਾਅਦ ਆਉਂਦਾ ਉੱਥੋਂ ਕਿ ਜਾਂ ਹਫ਼ਤੇ ਬਾਅਦ ਮਾਰ ਜਾਂਦਾ ਚੱਕਰ?
ਨਹੀਂ, ਹਫ਼ਤੇ ਬਾਅਦ ਮਾਰ ਜਾਂਦਾ ਗੇੜਾ ਉਹ।
ਠੀਕ ਹੈ।
ਸਮਨ, ਚਾਹ ਬਣਾ ਹਾਂ ਘੁੱਟ ਪੁੱਤ, ਮੇਰਾ ਭਣੇਵਾਂ ਆਇਆ ਵਾ। ਤੇ ਹੋਰ ਤੁਸੀਂ ਉਹ ਰਿਸ਼ਤੇ ਬਾਰੇ ਦੱਸਿਆ ਨਹੀਂ ਜਿਹੜਾ ਗੁਰਜੀਤ ਦਾ ਮੈਂ ਦੱਸ ਪਾਈ ਸੀ।
ਮਾਸੀ ਜੀ, ਉਹ ਤੁਹਾਨੂੰ ਕੀ ਦੱਸਾਂ, ਤੁਸੀਂ ਮੰਮੀ ਕੋਲ ਪੁੱਛ ਲੈਂਦੇ ਤੇ ਚੰਗਾ ਸੀ।
ਹਾਂ। ਤੇਰੀ ਮਾਂ ਨੂੰ ਮੈਂ ਚੰਗੇ ਭਲੇ ਰਿਸ਼ਤੇ ਦੀ ਦੱਸ ਪਾਈ ਸੀ, ਸਰਕਾਰੀ ਨੌਕਰੀ ਵਾਲਾ ਮੁੰਡਾ ਸੀ, 5 ਕਿੱਲੇ ਪੈਲੀ ਸੀ। ਤੁਹਾਡੀ ਤੇ ਆਕੜ ਹੀ ਬੜੀ ਆ। ਮੁੜ ਕੇ ਤੁਸੀਂ ਫੋਨ ਤੱਕ ਕਰਕੇ ਤੱਕ ਵੀ ਨਹੀਂ ਮੈਨੂੰ ਦੱਸਿਆ।
ਮਾਸੀ ਜੀ, ਕੀ ਤੁਹਾਨੂੰ ਦੱਸੀਏ, ਆਕੜ ਉਕੜ ਵਾਲੇ ਚ ਕੋਈ ਨਹੀਂ ਹੈਗਾ। ਤੇ ਬਾਕੀ ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਕਿਉਂ ਨਹੀਂ ਕੀਤਾ ਫੋਨ। ਤੁਸੀਂ ਤੇ ਬੜਾ ਵਧੀਆ ਦੱਸਿਆ ਸੀ ਤੇ ਆਪਣੇ ਕੋਈ ਭੈਣ ਭਰਾ ਸੋਚਦਾ ਵਾ ਸਾਡੇ ਲਈ।
ਹਾਂ, ਮੇਰੀ ਆਪਣੀ ਭਣੇਵੀਂ, ਤਾਂ ਹੀ ਮੈਂ ਸੋਚਿਆ ਵਾ ਕਿ ਚੰਗੇ ਘਰ ਜਾਊਗੀ।
ਹਾਂਜੀ।
ਬੰਦਾ ਹਾਂ ਨਾ ਦਾ ਜਵਾਬ ਹੀ ਦੇ ਦਿੰਦਾ ਕੋਈ।
ਮਾਸੀ ਜੀ, ਤਾਂ ਹੀ ਤੇ ਮੈਂ ਅੱਜ ਟਾਈਮ ਕੱਢ ਕੇ ਆਇਆ ਵਾਂ ਕਿ ਮੰਮੀ ਨੇ ਤੇ ਤੁਹਾਨੂੰ ਦੱਸਣਾ ਨਹੀਂ ਕੁਝ, ਤੇ ਉਹਨਾਂ ਗੱਲ ਸਾਰੀ ਮੇਰੇ ਤੇ ਸੁੱਟਤੀ ਹੈ।
ਹਾਂ, ਤੇ ਤੂੰ ਹੀ ਦੱਸ ਦੇ ਕੀ ਗੱਲਬਾਤ ਤੁਹਾਡੀ।
ਮਾਸੀ ਜੀ, ਗੱਲਬਾਤ ਕੋਈ ਨਹੀਂ ਜੇ, ਮੈਨੂੰ ਤੇ ਜੋ ਤੁਸੀਂ ਦੱਸਿਆ ਸੀ ਨਾ, ਤੇ ਮੰਮੀ ਨੇ ਦੱਸਿਆ ਵੀ ਮਾਸੀ ਜੀ ਇਦਾਂ ਕਹਿਣ ਡੇ ਆ, ਤੇ ਮੈਨੂੰ ਸਾਰਾ ਕੁਝ ਚੰਗਾ ਲੱਗਾ ਏ। ਤੇ ਪਰ ਇਹ ਆ ਵੀ ਗੁਰਜੀਤ ਨਹੀਂ ਜੇ ਮੰਨੀ ਹੈਗੀ।
ਕੁੜੀਆਂ ਦੀ ਸੁਣੀ ਦਾ ਹੁੰਦੀਆਂ ਸਾਰੀਆਂ ਗੱਲਾਂ। ਮਾਂ ਤੇਰੀ ਦੀ ਤੇ ਉਂਝ ਹੀ ਮੱਤ ਮਾਰੀ ਗਈ ਆ। ਐਡਾ ਵਧੀਆ ਰਿਸ਼ਤਾ ਸੀ, ਮਾਣ ਤਾਣ ਨਾਲ ਉਹਨਾਂ ਮੈਨੂੰ ਆਖਿਆ ਸੀ ਤੇ ਮੈਂ ਚੱਲ ਆਪਣੀ ਭਣੇਵੀਂ ਆ ਤੇ ਉਹਦਾ ਕਰਾ ਦਿੰਨੀ ਆ, ਸਾਰੀ ਉਮਰ ਸੌਖੀ ਰਹੂਗੀ। ਤੇਰੀ ਮਾਂ ਦੀ ਤੇ ਸਾਰੀ ਉਮਰ ਆਕੜ ਜਾਣੀ ਨਹੀਂ ਨਾ।
ਮਾਸੀ ਜੀ, ਮੈਂ ਹੁਣ ਤੁਹਾਨੂੰ ਕੀ ਕਵਾਂ, ਮੈਂ ਤੇ ਆਪ ਵਿੱਚ ਬੜਾ ਖੁਸ਼ ਹਾਂ ਵੀ ਇਹ ਕੰਮ ਹੋ ਜੇ, ਤੇ ਨਾਲੇ ਜਦੋਂ ਵਿੱਚ ਆਪਣਾ ਕੋਈ ਭੈਣ ਭਰਾ ਕਰਾਉਣ ਡਿਆ ਤੇ ਉਹ ਸੋਚ ਸਮਝ ਕੇ ਕਰਾਉਣ ਡਿਆ ਹੋਊਗਾ। ਪਰ ਇਹ ਆ ਵੀ ਕੌਣ ਸਮਝੇ, ਤੇ ਥੋੜੀ ਜਿਹੀ ਨਾ ਗੁਰਜੀਤ ਤੁਹਾਡੀ ਵੀ ਜਿਹੜੀ ਜਿੱਦਲ ਆ,
ਇਹ ਨਾ ਤੇਰੀ ਮਾਂ ਨੇ ਭੂਏ ਚੜ੍ਹਾਈ ਏ ਸਾਰੀ। ਮੈਂ ਗਈ ਹਾਂ ਇੱਕ ਵਾਰੀ ਤੁਹਾਡੇ ਪਿੰਡ ਤੇ ਮੈਂ ਵੇਖਿਆ ਸੀ ਪਲੰਘ ਤੇ ਚੜ੍ਹ ਕੇ ਫੋਨ ਲੈ ਕੇ ਬੈਠੀ ਰਹਿੰਦੀ ਸੀ। ਉਹ ਵਹੁਟੀ ਤੇਰੀ ਜਿਹੜੀ ਵਿਚਾਰੀ ਸਾਰਾ ਦਿਨ ਕੰਮ ਕਰਦੀ ਏ। ਸਾਡੀਆਂ ਨੀ ਧੀਆਂ, ਜਿੱਥੇ ਕੀਤਾ ਰਿਸ਼ਤਾ ਸੀ ਉੱਥੇ ਹੀ ਕੀਤਾ ਉਹਨਾਂ ਨੇ।
ਮਾਸੀ ਜੀ, ਬਿਲਕੁਲ ਤੁਹਾਡੀ ਗੱਲ ਸਹੀ ਆ, ਪਰ ਹੁਣ ਸਮਝਾਵੇ ਕੌਣ? ਸਹੀ ਪੁੱਛੋ ਨਾ, ਤੁਸੀਂ ਭਾਵੇਂ ਆਪਣੀ ਭੈਣ ਨੂੰ ਦੱਸ ਹੀ ਦਿਓ। ਮੰਮੀ ਤੇ ਮੇਰੀ ਗੱਲ ਨਹੀਂ ਸੁਣਦੇ ਹੈਗੇ। ਜੇ ਮੈਂ ਉਹਨਾਂ ਨੂੰ ਕੋਈ ਗੱਲ ਜੇ ਸਹੀ ਵੀ ਕਹੀਏ ਤੇ ਉਹ ਅੱਗੋਂ ਗੱਲ ਨੂੰ ਪੈਂਦੇ ਆ। ਉਹ ਮੈਨੂੰ ਪਤਾ ਵੀ ਜਿੱਦਾਂ ਮੈਂ ਕਹਿਣਾ ਵੀ ਘਰ 'ਚ ਕਲੇਸ਼ ਨਾ ਪਵੇ।
ਤੇ ਕੱਲ੍ਹ ਨੂੰ ਕੋਈ ਮਾੜਾ ਰਿਸ਼ਤਾ ਮਿਲ ਗਿਆ ਨਾ ਤੇ ਫਿਰ ਵੇਂਹਦੀਆਂ ਰਹਿਣ ਮਾਵਾਂ ਧੀਆਂ, ਅੱਜ ਮੰਨਦੀਆਂ ਨਹੀਂ ਜਿਹੜੀ। ਮੁੜ ਕੇ ਨਾ ਇਹੋ ਜਿਹੀਆਂ ਹੱਥਾਂ ਨੂੰ ਦੰਦੀਆਂ ਵੱਢਦੀਆਂ ਹੁੰਦੀਆਂ ਵਾ। ਤੇ ਉਹਨੂੰ ਕੰਮ ਕੁੰਮ ਡਾਹਿਆ ਕਰ, ਅਗਲੇ ਘਰ ਅਗਲਿਆਂ ਨੇ ਕੰਮ ਵੇਖਣਾ ਵਾ। ਤੇ ਉਹ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਤੇਰੀ ਘਰ ਦੀ ਏ ਬੜੀ ਚੰਗੀ ਵਿਚਾਰੀ, ਤੇ ਉਹਨਾਂ ਮਾਵਾਂ ਧੀਆਂ ਦੇ ਪਿੱਛੇ ਲੱਗ ਕੇ ਤੇ ਉਹਦੇ ਨਾਲ ਨਾ ਬੁਰਾ ਬਣਿਆ ਕਰ।
ਮਾਸੀ, ਤੁਹਾਨੂੰ ਕੀ ਦੱਸਾਂ ਹੁਣ, ਜੇ ਤੁਸੀਂ ਕਿਹਾ ਵਾ ਤੇ। ਮਾਸੀ ਜੀ, ਹੁਣ ਮੈਨੂੰ ਆਹ ਗੱਲ ਕਰਦਿਆਂ ਆਪਣੇ ਆਪ 'ਚ ਆਉਣ ਤੇ ਸ਼ਰਮ ਡਈ ਹੈ, ਪਰ ਫਿਰ ਵੀ ਜਿਹੀ ਮਾਂ ਵਾ ਉਸੇ ਹੀ ਤੁਸੀਂ ਜੇ। ਹੁਣ ਮੰਮੀ ਪਤਾ ਕੀ ਆਂਦੀ ਹੈ ਗੁਰਲੀਨ ਨੂੰ? ਤੁਹਾਨੂੰ ਪਤਾ ਗੁਰਲੀਨ ਪ੍ਰੈਗਨੈਂਟ ਆ। ਤੇ ਮੰਮੀ ਆਂਦੀ ਆ ਵੀ ਪੇਕੇ ਜਾ, ਲਵ ਇਹਨੂੰ ਪੇਕੇ ਛੱਡ ਕੇ ਆ।
ਕਿਉਂ
ਵੀ ਉੱਥੇ ਬੱਚਾ ਵੀ। ਮੰਮੀ ਹੁਣ ਕੀ ਦੱਸਾਂ ਤੁਹਾਨੂੰ, ਆਪਣੇ ਕੋਲ ਵਿਚਾਰਧਾਰਾ ਕਰ ਦਿੰਦੇ ਆ। ਪਹਿਲਾ ਬੱਚਾ ਜਿਹੜਾ ਉੱਥੇ ਪੇਕੇ ਹੁੰਦਾ ਵਾ, ਸਾਡੇ 'ਚ ਰਸਮ ਆ, ਆਹ ਚੀਜ਼ ਮੰਮੀ ਕਹੀ ਜਾਂਦੀ
ਹੈ। ਇਹਦੀ ਮੱਤ ਮਾਰੀ, ਸਾਡੇ ਤੇ ਕੋਈ ਇਹੋ ਜਿਹਾ ਰਿਵਾਜ ਹੈ ਨਹੀਂ, ਇਹਨੇ ਨਵਾਂ ਰਿਵਾਜ ਕਿੱਥੋਂ ਕੱਢ ਲਿਆ?
ਮਾਸੀ, ਬਸ ਇਹ ਤੁਸੀਂ ਹੁਣ ਦੱਸੋ ਵੀ ਇਹ ਚੀਜ਼ ਗਲਤ ਆ ਕਿ ਸਹੀ ਆ? ਤੁਸੀਂ ਆਪ ਦੱਸੋ।
ਮੈਂ ਤੇ ਇਸ ਗੱਲ ਨੂੰ ਗਲਤ ਆਖੂੰ, ਨੂੰਹਾਂ ਹੀ ਵਿਆਹ ਕੇ ਲਿਆਉਣੇ ਆ। ਇਹ ਥੋੜੀ ਵੀ ਖਰਚੇ ਦਾ ਟਾਈਮ ਆਇਆ ਤਾਂ ਉਹਨਾਂ ਨੂੰ ਪੇਕੇ ਘੱਲਾ ਦੋ।
ਹਾਂਜੀ।
ਮੇਰੇ ਘਰ ਵੀ ਤੇ ਨੂੰਹ ਹੈਗੀ ਆ ਨਾ, ਫੁੱਲਾਂ ਵਰਗੋਂ ਰੱਖੀ ਆ। ਇਹਨੂੰ ਨੂੰਹ ਹੀ ਚੰਗੀ ਮਿਲ ਗਈ ਆ, ਜਿਹੜੀ ਇਹਨੂੰ ਜਵਾਬ ਨਹੀਂ ਦਿੰਦੀ। ਇਹਨੂੰ ਘੜ ਘੜ ਗਾੜੀ ਜਵਾਬ ਦੇਵੇ ਤੇ ਇਹਨੂੰ ਪਤਾ ਲੱਗ ਜੇ। ਉਹ ਵਿਚਾਰੀ ਆਪਣੇ ਕੋ ਪਿੱਛੇ ਵਾਸਤੇ ਚੁੱਪ ਕੀਤੀ ਰਹਿੰਦੀ ਹੈ ਕਿ ਚਲੋ ਵਿਚਾਰੀ ਗਰੀਬ ਘਰ ਦੀ ਹੈ, ਪਰ ਇਹ ਨਹੀਂ ਸੋਚਣਾ ਚਾਹੀਦਾ ਕਿ ਰੱਬ ਨੇ ਕਦੋਂ ਲੱਖਾਂ 'ਚ ਤੇ ਕਦੋਂ ਕੱਖਾਂ 'ਚ ਕਰ ਦੇਣਾ ਵਾ। ਕਿਸੇ ਨੂੰ ਮਾੜਾ ਨਾ ਸਮਝੋ, ਰੱਬ ਦੀ ਨਿਗਾਹ ਦਾ ਕੋਈ ਪਤਾ ਨਹੀਂ ਉਹਦੀ ਕਦੋਂ ਬਦਲ ਜਾਣੀ ਹੈ।
ਮਾਸੀ, ਤੁਹਾਡੀ ਸੋਚ ਵੇਖੋ ਕਿੱਡੀ ਵਧੀਆ ਵਾ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਭਾਵੇਂ ਉਹ ਤੇ ਪਿਛਲੇ ਗਰੀਬ ਆ ਨਾ, ਪਰ ਅੱਜ ਤੱਕ ਉਹਨਾਂ ਮੇਰੀ ਇੱਜ਼ਤ ਇੰਨੀ ਕੀਤੀ ਆ ਵੀ ਹੋ ਸਕਦਾ ਕੋਈ ਉਹਦੀ ਜਗ੍ਹਾ ਹੋਰ ਹੁੰਦਾ ਤੇ ਓਨੀ ਮੇਰੀ ਇੱਜ਼ਤ ਨਾ ਹੁੰਦੀ ਹੈਗੀ। ਭਾਵੇਂ ਬੰਦਾ ਤਗੜਾ ਹੋਏ, ਭਾਵੇਂ ਮਾੜਾ ਹੋਏ, ਪਰ ਉਹ 'ਚ ਸੰਸਕਾਰ ਤੇ ਹੋਣ। ਇਹ ਥੋੜਾ ਵੀ ਆਪਾਂ ਕਿਸੇ ਦੀ ਇੱਜ਼ਤ ਹੀ ਮਤਲਬ ਲਾਹ ਦਈਏ, ਕਿਸੇ ਨੂੰ ਐਵੇਂ ਗਲਤ ਸ਼ਬਦ ਬੋਲੀਏ, ਉਹ ਸਹੀ ਨਹੀਂ ਲੱਗਦਾ ਹੈਗਾ।
ਮੈਂ ਤੇ ਨਹੀਂ ਮੰਨਦੀ, ਮੈਂ ਤੇ ਕਰੂੰਗੀ ਫੋਨ ਕਿ ਪੇਕੇ ਕਿਉਂ ਘੱਲਣਾ, ਆਪਣੇ ਘਰ ਰੱਖ ਸੁੱਖੀ ਸਾਂਦੀ ਉਹਨੂੰ।
ਤੁਸੀਂ ਮਾਸੀ ਜ਼ਰੂਰ ਕਰਿਓ ਇਹ ਚੀਜ਼।
ਨਹੀਂ, ਮੈਂ ਕਰੂੰਗੀ, ਮੈਂ ਡਰਦੀ ਥੋੜੀ ਉਹਤੋਂ।
ਤੇ ਇਹ ਆ ਵੀ ਜੋ ਸਾਡੇ 'ਚ ਹੋਈਆਂ ਨਾ, ਸਾਰੀਆਂ ਗੱਲਾਂ ਨਾ ਉਹ ਦੱਸਿਓ।
ਨਹੀਂ, ਮੈਂ ਦੱਸਦੀ, ਤੂੰ ਵੀ ਮੇਰੇ ਪੁੱਤ ਵਾ, ਪੁੱਤਾਂ ਵਰਗਾ ਵਾ, ਮੈਂ ਥੋੜੀਆਂ ਗੱਲਾਂ ਦੱਸਣੀਆਂ ਉਹਨੂੰ। ਉਹਦੇ ਸੁਭਾਅ ਦਾ ਮੈਨੂੰ ਸ਼ੁਰੂ ਤੋਂ ਹੀ ਪਤਾ ਵਾ, ਜਿਸ ਤਰ੍ਹਾਂ ਦੀ ਉਹ ਹੈਗੀ ਆ। ਚੱਲ ਠੀਕ ਹੈ, ਤੂੰ ਪੁੱਤ ਬਹੋ ਹੁਣ, ਮੈਂ ਵੇਖਾਂ ਸਮਨ ਨੇ ਚਾਹ ਬਣਾਈ ਕਿ ਨਹੀਂ, ਹਲੇ ਆਈ ਨਹੀਂ ਗੀ।
ਮਾਸੀ ਜੀ ਵਿਚਾਰੇ ਕਿੰਨੇ ਚੰਗੇ ਆ, ਕਿੰਨੀ ਵਧੀਆ ਸੋਚ ਇਹਨਾਂ ਦੀ। ਜੇ ਇਦਾਂ ਹੀ ਕਿਤੇ ਮੰਮੀ ਸੋਚਣ ਤੇ ਕਿੰਨਾ ਵਧੀਆ ਹੋ ਜੇ। ਸਾਨੂੰ ਸਾਰਾ ਕੁਝ ਪ੍ਰਮਾਤਮਾ ਨੇ ਘਰੇ ਦਿੱਤਾ ਵਾ, ਐਵੇਂ ਬਿਨ ਮਤਲਬੀਆਂ ਗੱਲਾਂ ਨੇ ਸਾਡੇ ਘਰ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਆਹ ਸਟੋਰੀ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਸਾਰੇ ਜਣੇ ਇਦਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਭਰ ਭਰ ਕੇ ਪਿਆਰ ਦਿੰਦੇ ਰਹੋ।
ਤੇ ਨਾਲੇ ਦੱਸਿਓ ਕਿ ਇਹਨਾਂ ਦਾ ਕੰਮ ਕਿੱਦਾਂ ਦਾ ਲੱਗਾ।
ਹਾਂ, ਤੇ ਜੇ ਕੋਈ ਕਮੀ ਪੇਸ਼ੀ ਹੋਏ, ਉਹ ਵੀ ਦੱਸ ਸਕਦੇ ਤੁਸੀਂ ਕਿ ਹਾਂ, ਇੱਥੇ ਆਹ ਚੀਜ਼ ਹੋਣੀ ਚਾਹੀਦੀ ਸੀ।
ਜਿਹੜੀ ਕੋਈ ਕਮੀ ਪੇਸ਼ੀ ਹੋਣਗੀ, ਆਪੇ ਭਾਜੀ ਹੁਣੀ ਕੱਢਣਗੇ।
ਹਾਂ, ਸਹੀ ਗੱਲ।
ਹਾਂਜੀ। ਜੇ ਕਮੀ ਪੇਸ਼ੀ ਤੁਸੀਂ ਦੱਸੋਗੇ ਤੇ ਫੇਰ ਹੀ ਆਪਾਂ ਉਹ ਚੀਜ਼ ਨੂੰ ਸੁਧਾਰਾਂਗੇ।
ਕਿਉਂਕਿ ਸਾਡਾ ਫਰਜ਼ ਤੇ ਬਣਦਾ ਵੀਡੀਓ ਬਣਾਉਣ ਦਾ, ਬਾਕੀ ਤੁਸੀਂ ਦੱਸਣਾ ਵਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਸਟੋਰੀ।
ਹਾਂ, ਵੇਖੋ, ਸਾਡਾ ਟੀਮ ਮੈਂਬਰਾਂ ਦਾ ਹੁੰਦਾ ਵਾ ਮਿਹਨਤ ਕੰਮ ਕਰਨਾ ਤੇ ਬਾਕੀ ਪਿਆਰ ਦੇਣਾ ਤੁਹਾਡਾ ਤੇ ਫਲ ਦੇਣਾ ਮਹਾਰਾਜ ਦੇ ਹੱਥ ਵੱਸ ਆ। ਸਾਰਾ ਕੁਝ ਰਲ ਮਿਲ ਕੇ ਹੀ ਹੁੰਦਾ ਵਾ, ਹੈਨਾ? ਸਾਰੀ ਚੀਜ਼ਾਂ ਦਾ ਇਫੈਕਟ ਹੁੰਦਾ ਕਿਸੇ ਕੰਮ ਦੇ ਵਿੱਚ ਵੀ।
ਤੇ ਚਲੋ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।